ਲਓ ਜੀ, ਸੰਗੋਲ ਵੇਖੋ ਕਿੱਡੀ ਮੋਟੀ। ਦੋ ਕੁੱਤੇ ਡਾਹ ਦਵਾਲਣੀ ਸੀ। ਕਮਾਲ ਹੈ ਕਿ ਤਿੰਨ ਕੁੱਤੇ ਹੀ ਤਿੰਨ, ਇੱਕ ਉਹ, ਇੱਕ ਦੋ ਤੇ ਇੱਕ ਉਹ ਪਰਾਂ। ਤਿੰਨ ਕੁੱਤੇ, ਤਿੰਨ ਕੁੱਤਿਆਂ ਦੀ ਗਲ ਪੈਂਦੀ ਏ। ਘਾਬਰੀ ਖੜੀ। ਸ਼ਾਇਦ ਸੰਗੋਲ ਹੈ ਲੱਗਦੀ, ਸੰਗੋਲ। ਪੰਜਾਬੀ ਨੂੰ ਸੰਗੋਲ ਕਿਹਾ ਜਾਂਦਾ, ਬਾਕੀ ਪਤਾ ਨਹੀਂ ਕੀ ਇਹਨੂੰ ਕਹਿੰਦੇ ਨੇ। ਉਹ ਕੁੱਤੇ ਡਰ ਕੇ ਉਹ ਭੱਜ ਗਏ ਜੀ। ਕਮਾਲ ਏ, ਤੁਸੀਂ ਵੀ ਇਹ ਚੀਜ਼ ਕੋਈ ਵੇਖੀ ਏ? ਆਹ ਜੀਭਾਂ ਬੜੇ ਮਾਰਦੀ। ਆਹ ਵੇਖੋ ਜੀ। ਇਹ ਕੀ ਸੰਗੋਲ ਹੈ ਨਾ?
ਹਾਂ।
ਤਿੰਨ ਕੁੱਤੇ ਲੱਗੇ ਰਹੇ ਨੇ।
ਹੈਂ?
ਤਿੰਨ ਕੁੱਤਿਆਂ ਨੂੰ ਗਲ ਪੈ ਜਾਂਦੀ ਸੀ।
ਕਿਵੇਂ?
ਆ ਤਿੰਨ ਕੁੱਤੇ, ਉਹ ਦੋ ਤੇ ਇੱਕ ਆ। ਤਿੰਨ ਕੁੱਤੇ ਡਾਹ ਦਵਾ ਲੈਂਦੀ ਹੈਗੀ ਸੀ, ਨੇੜੇ ਨਹੀਂ ਆਉਣ ਦਿੰਦੀ ਸੀ। ਉਹ ਜਿਭ ਕਿੱਡੀ ਲੰਮੀ ਆ।
ਜਿਭ ਬੜੀ ਤਗੜੀ।
ਹਾਂ। ਪੂਛ ਕਿੱਡੀ ਮੋਟੀ, ਸੱਪ ਤਰ੍ਹਾਂ ਬਿਲਕੁਲ ਮਗਰੋਂ ਨਾ। ਮਾੜਾ ਖੜਕਾ ਕਰੀਏ, ਉਵੇਂ ਵੇਂਹਦੀ। ਉਹ ਭੱਜ ਗਿਆ ਅੱਗੇ, ਛ- ਡਰੀ ਰਹੀ ਫਿਰ ਨਾ। ਉਹ ਗਈ ਉਹ। ਕਮਾਲ ਹੈ ਕਿ।